ਸਸ਼ੂਸੀ ਕਰਨ ਦੇ ਦੋਸ਼ਾਂ ਵਿੱਚ ਫੌਜ ਵੱਲੋਂ ਇੱਕ ਦਰਜੀ ਨੂੰ ਸ਼ੌਣੀ ਵਿੱਚੋਂ ਕਾਬੂ ਕਰਕੇ ਥਾਣਾ ਕੈਂਠਾ ਵਾਲੇ ਕੀਤਾ ਗਿਆ ਜਿਸ ਤੋਂ ਬਾਅਦ ਕੈਂਟ ਪੁਲਿਸ ਵੱਲੋਂ ਮੁਲਜ਼ਮ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਰਿਹਾਨ ਹਾਸਲ ਕੀਤਾ ਗਿਆ ਹੈ ਦੱਸਦੀ ਹੈ ਕਿ ਫੌਜ ਨੂੰ ਸ਼ੱਕ ਸੀ ਕਿ ਸ਼ੌਣੀ ਵਿੱਚ ਸिलाई ਦਾ ਕੰਮ ਕਰਨ ਵਾਲਾ ਇੱਕ ਵਿਅਕਤੀ ਬਾਹਰਲੇ ਦੇਸ਼ ਲਈ ਸਸ਼ੂਸੀ ਕਰ ਰਿਹਾ ਹੈ ਜਿਸ ਤੋਂ ਬਾਅਦ ਫੌਜ ਵੱਲੋਂ ਉਸ ਦੀ ਤਲਾਸ਼ੀ ਲਈ ਗਈ ਅਤੇ ਸ਼ੱਕ ਹੋਣ ਤੇ ਉਸ ਨੂੰ ਥਾਣਾ ਕੈਂਠਵਾਲੇ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਉਕਤ ਵਿਅਕਤੀ ਵੱਲੋਂ ਬਾਹਰਲੇ ਦੇਸ਼ ਵਿੱਚ ਬੈਠੇ ਕੁਝ ਵਿਅਕਤੀਆਂ ਨੂੰ ਫੋਟੋਆਂ ਵੀ ਸੈਂਡ ਕੀਤੀਆਂ ਗਈਆਂ ਜਿਨ੍ਹਾਂ ਜਿਸ ਦਾ ਮੋਬਾਈਲ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਧਿਕਾਰੀਆਂ ਨੇ ਦੱਸਿਆ ਕਿ ਉਕਤ ਮੁਲਜ਼ਮ ਖਿਲਾਫ ਪੜਤਾਲ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ ਸੋਮਾ ਕੇਂਦਰ ਦੀ ਮੌਜੂਦਗੀ ਹੈ ਕੱਲ ਇੱਕ ਇਨਫੋਰਮੇਸ਼ਨ ਸਾਨੂੰ ਕੈਂਟ ਬਠਿੰਡਾ ਤੋਂ ਰੀਸੀਵ ਹੋਈ ਸੀਗੀ ਜਿਸ ਦੇ ਵਿੱਚ ਇੱਕ ਪਰਸਨ ਹੈ ਰਕੀਬ son of सलीम ਇਹ ਬੇਸਿਕਲੀ ਰੁੜਕੀ ਦਾ ਰਹਿਣ ਵਾਲਾ ਹੈ ਉਤਰਾਖੰਡ ਦਾ ਤੇ ਇਹਦੇ ਬਾਰੇ ਇਨਫੋਰਮੇਸ਼ਨ ਇਹ ਰੀਸੀਵ ਹੋਈ ਸੀਗੀ ਕਿ ਇਹ ਜਿਹੜਾ ਬੰਦਾ ਹੈਗਾ ਇਹਦੀ ਜਿਹੜੀ ਗਤੀਵਿਧੀਆਂ ਨੇ ਸ਼ੱਕੀ ਹੈਗੀਆਂ ਨੇ ਤੇ ਇਹਦੇ ਬਾਰੇ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੀਤੀ ਜਾਵੇ ਸੋ ਉਸ ਬੰਦੇ ਵਿੱਚ ਜਿਹੜਾ ਹੈਗਾ ਅਸੀਂ ਮੁਕੱਦਮਾ ਨੰਬਰ 77 ਅੰਡਰ ਸੈਕਸ਼ਨ 152 ਬੀ ਐਨਐਸ थाना ਕੈਂਟ ਦੇ ਵਿੱਚ ਦਰਜੈਸਟਰ ਕਰ ਲਿਆ ਅ ਅਰਜੇਸ਼ਟ ਕਰਨ ਤੋਂ ਬਾਅਦ ਜਿਹੜੀ ਸੀ ਕਿ ਬੰਦਾ ਤੇ ਬੰਦੇ ਦੀ ਅਸੀਂ ਗ੍ਰਿਫਤਾਰੀ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਡੀ ਇੰਟਰੋਗੇਸ਼ਨ ਚੱਲ ਰਹੀ ਹੈ ਨਾਲ ਹੀ ਜਿਹੜੇ ਉਹਦੇ ਮੋਬਾਈਲ ਫੋਨਸ ਅਗੇ ਨੇ ਉਹ ਮੋਬਾਈਲ ਫੋਨ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹ ਫੋਰੈਂਸਿਕ ਵਾਸਤੇ ਜਿਹੜਾ ਹੈਗਾ ਫਰਦਰ ਉਹਦੀ ਐਨਾਲਿਸਿਸ ਕਰਵਾ ਰਹੇ ਹਾਂ ਅ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜੋ ਉਹਦੇ ਖਿਲਾਫ ਜੈਸੀ ਐਵੀਡੈਂਸ ਆਉਣਗੇ ਉਸੇ ਸੁਰਚ ਕਾਰਵਾਈ ਕੀਤੀ ਜਾਵੇਗੀ ਮੋਬਾਈਲ ਦੇ ਵਿੱਚ ਕੁਝ ਮਿਲੇਗੀ ਜੀ ਸੱਕੀ ਵੀ ਦੇਖੀ ਜੀ ਅ ਜਿਹੜੇ ਮੋਬਾਈਲਸ ਅਗੇ ਨੇ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹਨੂੰ ਫੋਰੈਂਸਿਕ ਐਨਾਲਿਸਿਸ ਵਾਸਤੇ ਭੇਜਿਆ ਹੋਇਆ ਅ ਉਹ ਡਾਟਾ ਰਿਕਵਰ ਹੋਣ ਤੋਂ ਬਾਅਦ ਜਿਹੜੀ ਹੈਗੀ ਫਰਦਰ ਐਕਸ਼ਨ ਲੈ ਆਜੂਗਾ ਕਿੰਨਾ ਦੇ ਲਿੰਕ ਦੇ ਸੀ ਪਾਕਿਸਤਾਨ ਨੂੰ ਦੇ ਬੇਸਿਕਲੀ ਜਿਹੜੇ ਕੁਝ ਨੰਬਰ ਸਗੇ ਆ ਉਹ ਨੰਬਰਾਂ ਦੀ ਜਿਹੜੀ ਹੈਗੀ ਵੈਰੀਫਿਕੇਸ਼ਨ ਕਰਨੀ ਬਾਕੀ ਹੈ ਕਿਉਂਕਿ ਜਿਨ੍ਹਾਂ ਨਾਲ ਇਹਨਾਂ ਨੇ ਗੱਲ ਕੀਤੀ ਸੀ ਦੋ ਤਿੰਨ ਕਾਲ ਸਗੀਆਂ ਨੇ ਸੋ ਸਾਰੇ ਨੰਬਰ ਜਿਹੜੇ ਹੈਗੇ ਨੇ ਅੰਡਰ ਵੈਰੀਫਿਕੇਸ਼ਨ ਹੈਗੇ ਨੇ ਫਿਲਹਾਲ ਜਿਹੜੇ ਹੈਗੀ ਅਸੀਂ ਮੁਕਦਮਾ ਅਦਰ ਰਜਿਸਟਰ ਕਰ ਲਿਆ ਥਾਣਾ ਕਟ ਦੇ ਵਿੱਚ ਤੇ ਇਹਦੀ ਬਿਕਤਮਾ ਦੀ ਤੇਤੀਸ ਜਿਹੜੀ ਹੈਗੀ ਸਟਾਰਟ ਕਰਤੀ ਹੈ ਪਿਛਲੇ ਦਿਨੀ ਵੀ ਇੱਕ ਕਿਸ ਤੋਂ ਬਣਾ ਆਇਆ ਸੀ ਉਹਦੇ ਜੀ ਕਿਸਮਾ ਕੋਲ ਆਇਆ ਉਹਦਾ ਜਿਹੜਾ ਮੋਬਾਈਲ ਹੈਗਾ ਉਹ ਅਸੀਂ ਉਹ ਫੋਰੈਂਸਿਕ ਅਨਲਿਸਿਸ ਵਾਸਤੇ ਭੇਜ ਦਿੱਤਾ ਸੀਗਾ ਉਹ ਜਦੋਂ ਸਾਡੇ ਰਸੀਵ ਹੋਗਾ ਡਾਟਾ ਉਹਨੂੰ ਅਨਲਿਸਿਸ ਕਰਕੇ ਉਹਦੇ ਵੀ ਅਸ ਪਰ ਲੋਕ ਕਾਰਵਾਈ ਕੀਤੀ ਜਾਵੇਗੀ ਸਰ ਇਹ ਕੰਮ ਹਣ ਕਰਦਾ ਸਰ ਇਹ ਵਿਅਕਤੀ ਹੈ ਇੱਕ ਉਹ ਅਰੈਸਟ ਕੀਤਾ ਸਰ ਇਹ ਬੇਸਿਕਲੀ ਜਿਹੜਾ ਹੈਗਾ ਅੰਦਰ ਦਰਜੀ ਦਾ ਕੰਮ ਕਰਦਾ 2 ਸਾਲ ਤੋਂ ਜਿਹੜਾ ਹੈਗਾ ਕੈਂਟ ਦੇ ਵਿੱਚ ਦਰਜੀ ਦਾ ਕੰਮ ਕਰ ਰਿਹਾ ਸੀਗਾ ਤੇ ਬੇਸਿਕਲੀ ਰੁੜਕੀ ਦਾ ਰਹਿ ਕਿ ਫੋਰੈਸਟ ਕੀਤਾ ਇਹ ਸਾਨੂੰ ਹੈਂਡ ਓਵਰ ਕੀਤਾ ਗਿਆ ਮਿਲਟਰੀ ਪੁਲਿਸ ਵੱਲੋਂ ਸਰ ਇਹ ਨਹੀਂ ਕਿ ਕੋਈ ਹੋਰ ਚੀਜ਼ ਆ ਜਿਸ ਤਰ੍ਹਾਂ ਅਪਰਿਸ਼ਲਾਇ ਬਣਾਇਆ ਗਿਆ ਸੀ ਅਸੀਂ ਬਣਾਇਆ ਇਹ ਵੈਰੀਫਾਈ ਕੀਤਾ ਮਿਲਟਰੀ ਪੁਲਿਸ ਨੇ ਜਾਂ ਫਿਰ ਪੁਲਿਸ ਨੇ ਵੀ ਕਿ ਦੋਨਾਂ ਨੂੰ ਕਿਸ ਅਥਾਰਟੀ ਦੇ ਬੇਸਿਸ ਤੇ ਇੱਥੇ ਐਂਟਰੀ ਮਿਲੀ ਉਹ ਦੇਖੋ ਇਹਦੇ ਵਿੱਚ ਤਾਂ ਬੇਸਿਕਲੀ ਜਿੱਦਾਂ ਉਹ ਪਹਿਲਾ ਵਾਲਾ ਬੰਦਾ ਸੀਗਾ ਉਹਦੇ ਮਾਮੇ ਜਿਹੜੇ ਸੀਗੇ ਬੇਸਿਕਲੀ ਉਹ ਕਾਫੀ ਦਿਨ ਉਹ ਤੇ ਕੰਮ ਕਰਦੇ ਸੀਗੇ ਤੇ ਉਹਨਾਂ ਰੈਫਰੈਂਸ ਦੇ ਕੇ ਜਿਹੜਾ ਹੈਗਾ ਅੰਦਰ ਇਹਦੇ ਕੰਮ ਕਰਵਾਇਆ ਸੀਗਾ ਤੋ ਸਿਮੀਲਰਲੀ ਜਿਹੜਾ ਇਹ ਬੰਦਾ ਹੈਗਾ ਜਿਹੜਾ ਟੇਲਰ ਫੜਿਆ ਇਹ ਤੋਂ ਪਹਿਲਾਂ ਜਿਹੜਾ ਦੁਕਾਨ ਜਿਹੜੀ ਜਿੱਥੇ ਕੰਮ ਕਰ ਰਿਆ ਸੀਗਾ ਉੱਥੇ ਉਹਦਾ ਰਿਸ਼ਤੇਦਾਰ ਜਿਹੜਾ ਹੈਗਾ ਪਹਿਲਾਂ ਕੰਮ ਕਰਦਾ ਸੀਗਾ ਜੋ ਉਦਰਾ ਖੰਡ ਦਾ ਰਹਿਣ ਵਾਲਾ ਸੀਗਾ ਉਹਨੇ ਰੈਫਰ ਕਰਕੇ ਜਿਹੜਾ ਹੈਗਾ ਰੈਫਰੈਂਸ ਦਿੱਤੇ ਜਿਹਨੇ ਕੰਮ ਇਹਨੂੰ ਸ਼ੁਰੂ ਕਰਾ ਦਿੱਤਾ ਸੀ ਤੋ ਬੇਸਿਕਲੀ ਆਪ ਚਲਾ ਗਿਆ ਸੀਗਾ ਮੇਨਲੀ ਜਿਹੜਾ ਹੈਗਾ ਜਿਵੇਂ ਕੋਈ ਰਿਸ਼ਤੇਦਾਰ ਹੈਗਾ ਜਾਂ ਕਿਸੇ ਦੇ ਰੈਫਰੈਂਸ ਦੀ ਬੰਦਾ ਜਿਹੜਾ ਹੈਗਾ ਉਹਨੂੰ ਆਪਣੇ ਕੰਮ ਵਾਸਤੇ ਰੱਖਦੇ ਆ।